ਪਤਾ ਹੀ ਹੈ, ਆਪਾਂ ਤਿੰਨ ਇਨਾਮ ਰੱਖੇ ਆ ਜੋ ਕਿ ਅਗਲੇ ਸੰਡੇ ਲਾਈਵ ਨੂੰ ਆਪਾਂ ਕੱਢਾਂਗੇ। ਤਾਂ ਉਹਦੇ ਵਿੱਚ ਬਸ ਕੁਝ ਨਹੀਂ ਕਰਨਾ, ਆਪਣੇ ਜਿਹੜੇ ਤਿੰਨ ਚੈਨਲ ਆ ਇਹ ਤੁਸੀਂ ਸਬਸਕ੍ਰਾਈਬ ਕਰਨੇ ਆ ਤੇ ਉਹਨਾਂ ਦੇ ਸਕਰੀਨਸ਼ਾਟ ਮੈਨੂੰ WhatsApp ਕਰਨਾ ਇਸ ਨੰਬਰ ਤੇ। ਉਸ ਤੋਂ ਬਾਅਦ ਜਿਹੜੀਆਂ ਆਪਾਂ ਪੰਜ ਦਿਨ ਵੀਡੀਓ ਪਾਵਾਂਗੇ, ਜਿਹੜੀ ਤੁਸੀਂ ਆਹ ਵੀਡੀਓ ਦੇਖ ਰਹੇ ਹੋ ਜਾਂ ਇਸ ਤੋਂ ਨੈਕਸਟ ਜਿੰਨੀਆਂ ਵੀ ਆਪਣੀਆਂ ਵੀਡੀਓ ਆ ਰਹੀਆਂ, ਤਿੰਨ ਤੋਂ ਚਾਰ ਵੀਡੀਓ ਡੇਲੀ ਜਿਹੜੀ ਵੀਡੀਓ ਆਊਗੀ, ਉਸ ਨੂੰ ਤੁਸੀਂ WhatsApp, Instagram, Facebook ਕਿਸੇ ਵੀ ਆਪਣੇ ਇੱਕ ਪਲੇਟਫਾਰਮ ਤੇ ਸ਼ੇਅਰ ਕਰਨਾ ਹੈ, ਜਿਸ ਦੇ ਤੁਸੀਂ ਮੈਨੂੰ ਰੈਗੂਲਰਲੀ ਪਰ ਡੇ ਤੁਸੀਂ ਮੈਨੂੰ ਸ਼ਾਮ ਨੂੰ ਜਾਂ ਜਦੋਂ ਤੇਈ ਘੰਟੇ ਹੋ ਗਏ ਉਸ ਨੂੰ ਇੱਕ ਸਕਰੀਨਸ਼ਾਟ ਸ਼ੇਅਰ ਕਰ ਦੇਣਾ ਹੈ। ਜਿਸ ਦੇ ਵਿਊ ਸਾਰਿਆਂ ਨਾਲੋਂ ਵੱਧ ਹੋਏ ਉਸ ਨੂੰ ਪਹਿਲਾ ਇਨਾਮ, ਫਿਰ ਦੂਜਾ ਤੇ ਤੀਜਾ, ਇਸ ਤਰ੍ਹਾਂ ਆਪਾਂ ਤਿੰਨ ਇਨਾਮ ਕੱਢਾਂਗੇ ਤੇ ਉਹ ਆਪਾਂ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਤੇ ਇਹ ਉਹ ਤਿੰਨ ਤੁਹਾਡੇ ਚੋਂ ਹੀ ਹੋ ਸਕਦੇ ਆ ਜੋ ਇਸ ਵੀਡੀਓ ਨੂੰ ਦੇਖ ਰਹੇ ਆ, ਕੋਈ ਵੀ ਤਿੰਨ ਜਾਣੇ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਆਪਣੇ ਸਕਰੀਨਸ਼ਾਟ ਇਸ ਦਿੱਤੇ ਗਏ ਨੰਬਰ ਤੇ ਭੇਜੋ ਮੈਨੂੰ ਤੇ ਆਪਣਾ ਨਾਮ ਤੇ ਫੁੱਲ ਐਡਰੈਸ ਉਸ 'ਚ ਮੈਂਸ਼ਨ ਕਰ ਦਿਓ। ਤੇ ਇਸ ਤਰ੍ਹਾਂ ਹੀ ਵੀਡੀਓ ਨੂੰ, ਚੈਨਲ ਨੂੰ ਪਿਆਰ ਦਿੰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਇਹ ਤਿੰਨ ਚੈਨਲਾਂ ਨੂੰ ਬਹੁਤ ਭਰਪੂਰ ਹੰਗਾਰਾ ਦਿੱਤਾ ਹੈਗਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀਆਂ ਇਸ ਹਫਤੇ ਦੀਆਂ ਮੇਰੀਆਂ ਵੀਡੀਓ ਹੋਣਗੀਆਂ, ਉਹ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਉਹਦੇ ਤੇ ਆਪਾਂ ਤਿੰਨ ਇਨਾਮ ਕੱਢੇ ਆ ਭਾਈ, ਵੱਡਾ, ਛੋਟਾ ਤੇ ਉਦੂੰ ਛੋਟਾ। ਉਹ ਵੇਖਣ ਵਾਲੇ ਵੀਰਾਂ ਨੂੰ, ਸ਼ੇਅਰ ਕਰਨ ਵਾਲਿਆਂ ਨੂੰ ਆਪਾਂ ਇਨਾਮ ਦੇਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਆਪਾਂ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਗਾਂ ਸੂਣ ਤੋਂ ਬਾਅਦ ਖੂਨ ਮੂਤਣਾ, ਉਹਦੇ ਹੈਗੇ ਆ ਕਾਰਨ ਪਿਸ਼ਾਬ ਦਾ ਰੰਗ ਲਾਲ ਹੋ ਜਾਣਾ ਜਾਂ ਪਿਸ਼ਾਬ ਦਾ ਰੰਗ ਕੌਫੀ ਕਲਰ ਹੋ ਜਾਣਾ। ਇਹ ਭਾਈ ਇਹਦੀਆਂ ਨਿਸ਼ਾਨੀਆਂ ਹੁੰਦੀਆਂ। ਕਈ ਵਾਰੀ ਕੀ ਹੁੰਦਾ, ਦਸ ਪੰਦਰਾਂ ਦਿਨਾਂ ਦੇ ਵਿੱਚ ਆਪਣਾ ਪਸ਼ੂ ਮੂਤਦਾ ਹੈ ਤੇ ਉਹਨੂੰ ਕੀ ਹੁੰਦਾ ਹੈ, ਆਪਾਂ ਐ ਸਮਝ ਲੈਂਦੇ ਹਾਂ ਵੀ ਇਹ ਸੂਣ ਵਾਲਾ ਪਸ਼ੂ ਹੈਗਾ ਤੇ ਤਾਂ ਕਰਕੇ ਆਪਾਂ ਖੂਨ ਮੂਤ ਰਿਹਾ ਹੈ। ਨਹੀਂ, ਇਹ ਖੂਨ ਮੂਤਣ ਦੀ ਇੱਕ ਇਹ ਬਿਮਾਰੀ ਆ ਭਾਈ। ਉਹਦਾ ਤੁਹਾਨੂੰ ਰੰਗ ਪਹਿਲਾਂ ਲਾਲ ਦਿਸੂਗਾ, ਫਿਰ ਉਹਦਾ ਕੌਫੀ ਕਲਰ ਹੋਊਗਾ। ਫਿਰ ਕੀ ਕਰਨਾ ਹੈਗਾ, ਉਦੋਂ ਬਾਅਦ ਕੀ ਆ, ਫਾਸਫੋਰਸ ਦੀ ਘਾਟ ਹੋ ਜਾਣੀ ਪਸ਼ੂ ਦੀ। ਫਾਸਫੋਰਸ ਦੀ ਘਾਟ ਇਸ ਤਰ੍ਹਾਂ ਵੀ ਹੋ ਜਾਂਦੀ ਹੈ, ਕਈ ਵਾਰੀ ਫਾਸਫੋਰਸ ਜ਼ਮੀਨ ਦੇ ਵਿੱਚ ਨਹੀਂ ਹੁੰਦੀ, ਆਪਾਂ ਉੱਥੇ ਪੱਠੇ ਬੀਜ ਦਿੰਦੇ ਹਾਂ, ਉਹਦੇ ਨਾਲ ਵੀ ਆਪਾਂ ਪੱਠੇ ਪਾਉਂਦੇ ਹਾਂ ਤਾਂ ਘਾਟ ਹੋ ਜਾਂਦੀ ਆ। ਅਗਰ ਆਪਾਂ ਦੁੱਧ ਚੋ ਲੈਂਦੇ ਹਾਂ, ਉਹਦੇ ਨਾਲ ਵੀ ਉਹਦੇ ਪਸ਼ੂ ਦੀ ਘਾਟ ਹੋ ਜਾਂਦੀ ਆ, ਇਸ ਕਰਕੇ ਵੀ ਹੋ ਜਾਂਦੀ ਆ। ਜਾਂ ਕਿ ਇਸ ਨੂੰ ਇਹਦੇ 'ਤੇ ਮੈਂ ਇਹ ਖੋਜ ਕੀਤੀ ਆ ਵੀ ਜਿਵੇਂ ਸਲਗਮ, ਗੋਭੀ, ਇਹ ਆਦਿ ਵਗੈਰਾ ਇਹਨੂੰ ਇਸ ਚੀਜ਼ਾਂ ਨਹੀਂ ਪਾਉਣੀਆਂ ਚਾਹੀਦੀਆਂ, ਇਹ ਵੀ ਇੱਕ ਫਾਸਫੋਰਸ ਨੂੰ ਘਟਾਉਂਦੀਆਂ ਹੈਗੀਆਂ। ਫਿਰ ਕੀ ਕਰਨਾ ਹੈਗਾ, ਜਿਵੇਂ ਕਿ ਪਸ਼ੂ ਨੇ ਪੱਛੇ ਪੱਠੇ ਛੱਡ ਦੇਣੇ, ਇਹਦੇ ਆਪਾਂ ਕਾਰਨ ਲੱਭੀਏ।
ਪਾਣੀ ਘਟ ਜਾਣਾ, ਪਾਣੀ ਦਾ ਘਟ ਜਾਣਾ, ਤਾਪਮਾਨ ਦਾ ਵੱਧ ਜਾਣਾ, ਪਸ਼ੂ ਨੂੰ ਬਾਰ-ਬਾਰ ਰਿਪੀਟ ਹੋ ਜਾਣਾ, ਬੁਖਾਰ ਰਿਪੀਟ ਹੋ ਜਾਣਾ, ਬੁਖਾਰ ਜ਼ਿਆਦੇ ਚੜ੍ਹ ਜਾਣਾ। ਇਹਦੇ ਨਾਲ ਕੀ ਆ, ਇੱਕ ਤਾਂ ਪਸ਼ੂ ਬਹੁਤ ਜ਼ਿਆਦਾ ਆਪਣਾ ਭਾਈ ਕਮਜ਼ੋਰ ਹੋ ਜਾਂਦਾ ਹੈ, ਇਹਦੇ ਸੈੱਲ ਟੁੱਟਣ ਲੱਗ ਜਾਂਦੇ ਆ, ਸੈੱਲ ਟੁੱਟ ਕੇ ਅੰਦਰੋਂ ਬਾਹਰ ਆਉਣੇ ਸ਼ੁਰੂ ਹੋ ਜਾਂਦੇ ਆ ਪਿਸ਼ਾਬ ਰਾਹੀਂ। ਇਹਦੀ ਸਾਰੇ ਜਿੰਨੇ ਸੈੱਲਾਂ ਦੀ ਹੁੰਦੀ ਹੈ, ਲਾਲ ਸੈੱਲ ਜਿਹੜੇ ਖੂਨ ਬਣਾਉਣੇ ਆ, ਤਾਂ ਉਹ ਸਾਰੇ ਪਿਸ਼ਾਬ ਰਾਹੀਂ ਬਾਹਰ ਚਲੇ ਜਾਂਦੇ ਆ, ਪਸ਼ੂ ਕਮਜ਼ੋਰ ਹੋ ਜਾਂਦਾ ਹੈ। ਅਗਰ ਪੱਚੀ ਤੀਹ ਲੀਟਰ ਦੁੱਧ ਦੇਣ ਵਾਲੀਆਂ ਗਾਈਆਂ, ਉਹਨਾਂ ਨੂੰ ਤਾਂ ਖਾਸ ਕਰਕੇ ਹੁੰਦਾ ਇਹ। ਅਗਰ ਚੰਗੇ ਪਸ਼ੂ ਨੂੰ ਹੀ ਮੈਲਾ ਮੂਤਣ ਦੀ ਬਿਮਾਰੀ ਹੋਊਗੀ, ਮਾੜੇ ਪਸ਼ੂ ਨੂੰ ਕਦੇ ਨਹੀਂ ਹੋਊਗੀ। ਚੰਗਾ ਜਿਹੜਾ ਪਸ਼ੂ ਹੋਊਗਾ ਉਹਨੂੰ ਇਹ ਨਾਮਰਾਦ ਬਿਮਾਰੀ ਲੱਗਦੀ ਆ। ਉਹਨੇ ਕੀ ਕਰਦੀ ਹੈ, ਇੱਕਦਮ ਇਹਨੂੰ ਪਸ਼ੂ ਨੂੰ ਬਹਿ ਜਾਣਾ, ਪਸ਼ੂ ਨੇ ਬੁਖਾਰ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਹੋ ਜਾਂਦਾ ਭਾਈ ਇਹ ਪਸ਼ੂ ਨੂੰ। ਉਹਦਾ ਆਪਾਂ ਕੀ ਕਰਨਾ ਹੈ, ਆਪਾਂ ਕਿਵੇਂ ਇਹਦਾ ਬਚਾਓ ਕਰਨਾ ਹੈਗਾ, ਉਹਦੇ ਤੋਂ ਬਾਰੇ ਤੁਹਾਨੂੰ ਵਿਸਤਾਰ ਦੇ ਵਿੱਚ ਉਹਦਾ ਆਪਾਂ ਇਲਾਜ ਦੱਸਦੇ ਹਾਂ। ਢਾਈ ਸੌ ਗ੍ਰਾਮ ਦਹੀਂ ਲੈ ਲਓ, ਸੌ ਗ੍ਰਾਮ ਉਹਦੇ ਵਿੱਚ ਹਲਦੀ ਪਾ ਲਓ ਤੇ ਢਾਈ ਸੌ ਗ੍ਰਾਮ ਆਪਾਂ ਉਹਦੇ 'ਚ ਪਤਾਸੇ ਪਾ ਲਓ ਤੇ ਉਹਦੇ 'ਚ ਪਾਉਣਾ ਹੈਗਾ ਦੋ ਗ੍ਰਾਮ ਲੀਲਾ ਥੋਥਾ। ਲੀਲਾ ਥੋਥਾ ਭਾਈ ਮੈਡੀਕਲ ਤੋਂ ਲਿਆਉਣਾ, ਉਹਨੂੰ ਦੱਸ ਕੇ ਲਿਆਉਣਾ ਵੀ ਆਪਾਂ ਭਾਈ ਇਹ ਗਾਂ ਨੂੰ ਦੇਣਾ, ਆਮ ਨਹੀਂ ਲੀਲਾ ਥੋਥਾ ਚੱਕ ਲਿਆਉਂਦਾ, ਉਹਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਇਹ ਲੀਲਾ ਥੋਥਾ ਸੋਧਿਆ ਵਾ ਹੁੰਦਾ, ਇਹਦੀ ਆਪਾਂ ਇੱਕ ਖੁਰਾਕ ਬਣਾ ਕੇ ਪਸ਼ੂ ਨੂੰ ਦੇ ਦੇਣਾ ਹੈ। ਇਹ ਦੇਣ ਤੋਂ ਬਾਅਦ ਆਪਾਂ ਕੀ ਕਰਨਾ, ਲੀਲਾ ਥੋਥਾ ਤਾਂ ਦੋ ਦੋ ਗ੍ਰਾਮ ਅੱਠ ਤੋਂ ਦਸ ਦਿਨ ਆਪਾਂ ਉਸ ਪਸ਼ੂ ਨੂੰ ਦੇਣਾ ਤੇ ਆਪਾਂ ਮੈਲਾ ਮੂਤਣ ਤੋਂ ਪਸ਼ੂ ਨੂੰ ਦੀ ਰੋਕਥਾਮ ਆਪਾਂ ਕਰ ਸਕਦੇ ਆਂਗੇ। ਇਹਦੇ ਆਪਾਂ ਨੂੰ ਪਹਿਲਾਂ ਰੋਕਥਾਮ ਤਾਂ ਕਰ ਸਕਦੇ ਹਾਂ, ਇਹਦੇ ਆਪਾਂ ਲੱਛਣਾਂ ਦੇ, ਇਹਦੇ ਆਪਾਂ ਕਾਰਨ ਦੇ, ਇਹ ਆਪਾਂ ਨਹੀਂ ਦੇਖਭਾਲ ਕਰਨ ਵਾਸਤੇ dairy farm ਮੇਰੇ ਵੀਰ ਜਿਹੜੇ ਪਸ਼ੂ ਰੱਖਦੇ ਆ, ਗਾਈਆਂ ਰੱਖਦੇ ਆ, ਉਹ ਤਾਂ ਖਾਸ ਕਰਕੇ ਵੀਡੀਓ ਨੂੰ ਇੱਕ ਵਾਰੀ ਵੀ ਭਾਵੇਂ ਦੋ ਵਾਰੀ ਵੇਖ ਲਓ। ਇਹਦੇ ਉੱਤੇ ਮੈਂ ਵਿਸਤਾਰ ਦੇ ਵਿੱਚ ਤੁਹਾਨੂੰ ਦੱਸਤਾ ਵੀ ਗਾਂ ਸੂਣ ਤੋਂ ਬਾਅਦ ਮੈਲਾ ਮੂਤਣਾ ਜਾਂ ਖੂਨ ਮੂਤਣਾ, ਉਹਦੇ ਮੈਂ ਕਾਰਨ ਦੱਸਤੇ ਤੁਹਾਨੂੰ। ਪਿਸ਼ਾਬ ਦਾ ਰੰਗ ਲਾਲ ਹੋ ਜਾਣਾ ਤੇ ਜਾਂ ਪਿਸ਼ਾਬ ਦਾ ਰੰਗ ਕੌਫੀ ਕਲਰ ਹੋ ਜਾਣਾ, ਫਾਸਫੋਰਸ ਦੀ ਘਾਟ ਹੋ ਜਾਣੀ ਤੇ ਜਾਂ ਦੁੱਧ ਆਪਾਂ ਵੱਧ ਚੋਇਆ ਜਾਂਦਾ ਤਾਂ ਤਾਂ ਵੀ ਫਾਸਫੋਰਸ ਦੀ ਘਾਟ ਹੋ ਜਾਂਦੀ ਹੈ, ਪਸ਼ੂ ਇੱਕੇ ਦਮ ਥੱਲੇ ਆਪਣਾ ਬਹਿ ਜਾਂਦਾ ਹੈ। ਅਗਰ ਆਪਾਂ ਨੂੰ ਨਹੀਂ ਪਤਾ ਲੱਗਦਾ ਫੇਰ ਕੀ ਕਰਦਾ ਪਸ਼ੂ ਕਮਜ਼ੋਰ ਹੁੰਦਾ ਹੁੰਦਾ ਪੱਠੇ ਵੀ ਛੱਡ ਜਾਂਦਾ ਹੈਗਾ। ਜਦੋਂ ਪੱਠੇ ਛੱਡ ਜਾਂਦਾ ਹੈਗਾ, ਪਾਣੀ ਦੀ ਘਾਟ ਹੋ ਜਾਂਦੀ ਹੈ। ਇਹ ਇਹਨਾਂ ਦੇ ਭਾਈ ਕਾਰਨ ਲੱਛਣ ਇਸ ਤਰ੍ਹਾਂ ਦੇ ਹੈਗੇ ਆ। ਇਹ ਮੇਰੇ ਵੀਰ ਮੈਨੂੰ ਜਿਹੜੀ ਵੀ ਮੇਰੀ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਪਿਆਰ ਭਰਪੂਰ ਹੁੰਗਾਰਾ ਦੇਣ ਵਾਸਤੇ ਮੈਂ ਇਹ ਵੀਡੀਓ ਲੈ ਕੇ ਆਇਆ। ਬਹੁਤ ਬਹੁਤ ਧੰਨਵਾਦ।